ਜਦੋਂ ਕੱਲ ਹੁਸ਼ਿਆਰਪੁਰ ਚ ਵਾਪਰੀ ਆ ਪਰਸੋ ਇੱਕ 5 ਸਾਲ ਦਾ ਬੱਚਾ ਐਡੀ ਦਰਿੰਦਗੀ ਤੇ ਐਡੀ ਬੇਰਹਿਮੀ ਨਾਲ ਮੈਨੂੰ ਲੱਗਦਾ ਵੀ ਰਾਖਸ਼ਾਂ ਦੀ ਵੀ ਰੂਹ ਕੰਬ ਜੇ ਜਦੋਂ ਮੈਂ ਉਸ ਘਟਨਾ ਬਾਰੇ ਉਸ ਇਲਾਕੇ ਦੇ ਹੁਸ਼ਿਆਰਪੁਰ ਦੇ ਲੋਕਾਂ ਤੋਂ ਸੁਣਿਆ ਕਿ ਇੱਕ ਪ੍ਰਵਾਸੀ ਵੱਲੋਂ 5 ਸਾਲ ਦਾ ਬੱਚਾ ਚੱਕ ਕੇ ਲਿਜਾ ਕੇ ਪਹਿਲਾਂ ਉਹਦੇ ਗੁਪਤੰਗ ਦੇ ਵਿੱਚ ਉਹਨੇ ਡੰਡਾ ਦਿੱਤਾ ਫਿਰ ਉਹਨੇ ਉਸ ਨਾਲ ਜਿੰਨਾ ਕੁ ਕੰਮ ਕਰਨਾ ਸੀ ਉਹ ਕੀਤਾ ਫਿਰ ਡੰਡਾ ਦਿੱਤਾ ਫਿਰ ਸਿਰ 'ਚ ਉਹਦੇ ਕੋਈ ਮਤਲਬ ਕੇ ਉਹਨੇ ਇੱਟ ਮਾਰੀ ਬੱਚੇ ਦੇ ਤੇ ਦੇਖੋ ਜਦੋਂ ਬੱਚੇ ਦੀ ਡੈੱਡ ਬੋਡੀ ਮਿਲੀ ਆ ਉਹਦੀ লাশ ਮਿਲੀ ਆ ਉਹਦੀ ਜਿਹੜੀ ਜੀਵ ਸੀ ਉਹ ਦੰਦਾਂ ਨਾਲ ਐ ਬੜਤੀ ਜਵਾਕ ਨੇ ਕਿੰਨਾ ਦਰਦ ਦੇ ਨਾਲ ਯਾਰ ਬੰਦਾ ਚੀਕਿਆ ਹੋਊਗਾ ਉਹ ਬੱਚਾ ਚੀਕਿਆ ਹੋਊਗਾ ਤੇ ਕਿਰੂ ਕਿਰੂ ਉਸ ਬੱਚੇ ਨੂੰ ਉਸ ਵੇਲੇ ਯਾਦ ਕੀਤਾ ਹੋਣਾ ਤੋ ਕ੍ਰਿਮੀਨਲ ਮਾਈਂਡ ਬੰਦੇ ਜਿਹਨੂੰ 7 ਸਾਲ ਪਹਿਲਾਂ ਯੂਪੀ ਦੇ ਵਿੱਚ ਕੈਦ ਹੋਈ ਇਹੋ ਜਿਹੇ ਕੇਸ ਦੇ ਵਿੱਚ ਉਹ ਬੰਦੇ ਇੱਥੇ ਆ ਕੇ ਰਹਿ ਰਹੇ ਨੇ ਤੇ ਇੱਥੇ ਕ੍ਰਾਈਮ ਆਪਾਂ ਪਹਿਲਾਂ ਕੁੰਬੜਾਂ ਦੇ ਵਿੱਚ ਦੇਖਿਆ ਮਹਾਲੀ ਦੇ ਵਿੱਚ ਦੋ ਨੌਜਵਾਨ ਮਾਰੇ ਗਏ ਫਿਰ ਰੋਪੜ ਦੇ ਵਿੱਚ ਇੱਕ ਨੌਜਵਾਨ ਮਾਰਿਆ ਗਿਆ ਹੁਣ ਇੱਕ ਬੱਚਾ ਇੱਕ 35 ਸਾਲ ਦਾ ਪ੍ਰਵਾਸੀ ਇੱਕ 6 ਸਾਲ ਦੀ ਬੱਚੀ ਨੂੰ ਚੱਕ ਕੇ ਕਮਾਂਡ ਚ ਲੈ ਜਾਂਦਾ ਉਹ ਵੀ ਪ੍ਰਵਾਸੀ ਦੀ ਬੱਚੀ ਹੁੰਦੀ ਹੈ ਬੱਚੀਆਂ ਸਾਡੀਆਂ ਸਾਰੀ ਅਸੀਂ ਕੋਈ ਮਨੁੱਖਤਾ ਦੇ ਖਿਲਾਫ ਨਹੀਂ ਹੈ ਸਿਰਫ ਸਾਂਝੀ ਵਾਲਤਾ ਦੀ ਗੱਲ ਸਾਡੇ ਗੁਰੂਆਂ ਦਾ ਸਨੇਹਾ ਸੰਦੇਸ਼ ਹੈ ਸਿਧਾਂਤ ਹੈ ਪਰ ਮੈਂ ਗੱਲ ਕਹਿਣੀ ਚਾਹੁੰਦਾ ਜੇ ਅੱਜ ਵੀ ਅਸੀਂ ਨਾਏ ਉੱਥੇ ਸਾਡੀ ਜਿਹੜੀ ਸਥਿਤੀ ਹੈ ਭੂਗੋਲਕੋ ਬਦਲੀ ਜਾ ਚੁੱਕੀ ਹੈ ਡੈਮੋਗ੍ਰਾਫੀ ਬਦਲ ਰਹੀ ਹੈ ਸਾਡੀ ਅਗਲੀ ਗੱਲ ਜੇ ਅੱਜ ਅਸੀਂ ਇਹ ਆਵਾਜ਼ ਜੇ Rajasthan ਦਾ ਕਾਨੂੰਨ ਹੈ ਅਮਾਚਲ ਦਾ ਕਾਨੂੰਨ ਆ ਉਪਰਾਖੰਡ ਦਾ ਕਾਨੂੰਨ ਆ ਬਾਕੀ ਸੂਬਿਆਂ ਦੇ ਕਾਨੂੰਨ ਆ ਵੀ ਉੱਥੇ ਜ਼ਮੀਨ ਨਹੀਂ ਲੈ ਸਕਦੇ ਉੱਥੇ ਵੋਟ ਨਹੀਂ ਬਣਾ ਸਕਦੇ ਉੱਥੇ ਨੌਕਰੀ ਨਹੀਂ ਲੈ ਸਕਦੇ ਤੇ ਪੰਜਾਬ 'ਚ ਕਿਉਂ ਨਹੀਂ ਮਰ ਰਿਹਾ ਪੰਜਾਬ ਨੂੰ ਬਸਤੀ ਬਣਾਤਾ ਸ਼ਾਮਲਾਟ ਬਣਾਦਾ ਜਿਹੜਾ ਮਰਜ਼ੀ ਆ ਕੇ ਇੱਥੇ ਜ਼ਮੀਨਾਂ ਲੈ ਰਿਹਾ ਨੌਕਰੀਆਂ ਲੈ ਰਿਹਾ ਵੋਟਾਂ ਤਲਾ ਤਰ ਬਣ ਰਹੀਆਂ ਨੇ ਅਸੀਂ ਕਹਿੰਦੇ ਇਹ ਕਾਨੂੰਨ ਜਿਹੜੀ ਫੈਡਰਲ ਢਾਂਚੇ ਦੀ ਗੱਲ ਆ ਜਿਹੜੇ ਰਾਜਾਂ ਦੇ ਹੱਕਾਂ ਦੀ ਗੱਲ ਆ ਅਧਿਕਾਰਾਂ ਦੀ ਗੱਲ ਆ ਉਹਦੀ ਆਵਾਜ਼ ਅੱਜ ਇਕੱਲ ਤਾਂ ਸਾਬਤ ਉੱਠਣੀ ਚਾਹੀਦੀ ਹੈ ਕਿਉਂਕਿ ਸਿਆਸਦਾਨਾਂ ਨੇ ਤਾਂ ਵੋਟਾਂ ਦੇਖਣੀਆਂ ਜਿੱਧਰ ਵੋਟਾਂ ਵੱਧ ਆ ਉਹਨਾਂ ਨੂੰ ਚੱਕ ਕੇ ਅੱਗੇ ਲਾ ਦਣਗੇ ਇਹ ਕਦੇ ਨਹੀਂ ਬੋਲਣਗੇ ਇਹਨਾਂ ਮਸਲਿਆਂ ਤੇ ਜਿਹਦੀਆਂ ਵੋਟਾਂ ਉਹਨਾਂ ਨੇ ਵੋਟਾਂ ਬਦਲ ਰਿਆਂ ਸਰਪੰਚਤਾ ਬਣ ਲੱਗੇ ਕਾਉਂਸਲਰ ਤਾਂ ਬਣ ਲੱਗੇ ਪ੍ਰਧਾਨਤਾ ਬਣ ਲੱਗੇ ਐਮਐਲਏ ਬਣਨਗੇ ਇਹ ਇਕਲਤਾ ਸਭ ਜਿਹਦਾਰ ਨੂੰ ਮੈਂ ਅਪੀਲ ਕਰਦਾ ਇਸ ਜਗ੍ਹਾ ਤੇ ਖੜ ਕੇ ਕਿ ਉਹ ਇਹ ਆਵਾਜ਼ ਬੁਲੰਦ ਕਰਨ ਲੋਕਾਂ ਜਾਣ ਵੀ ਇਸ ਤਰ੍ਹਾਂ ਦਾ ਕਾਨੂੰਨ ਪੰਜਾਬ ਦੇ ਵਿੱਚ ਖੌਰੀ ਬਣਾਉਣ ਦੀ ਲੋੜ ਹੈ ਨੇ ਨੁਕਸਾਨ ਬਹੁਤ ਹੋਣਾ ਮੈਂ ਲੋਕਾਂ ਨੇ ਵੀ ਕਹਿਣਾ ਹਿੰਸਕ ਹੋਣ ਦੀ ਲੋੜ ਨਹੀਂ ਹੈਗੀ ਸ਼ਾਂਤ ਮੈ ਤਰੀਕੇ ਨਾਲ 27 ਦੀਆਂ ਵੋਟਾਂ ਦੇ ਵਿੱਚ ਏਜੰਡਾ ਇਹਨਾਂ ਸਦਨਾਂ ਦੇ ਅੱਗੇ ਰੱਖੋ ਪਾਰਟੀਆਂ ਦੇ ਅੱਗੇ ਰੱਖੋ ਵੀ ਜਿਹੜਾ ਪਾਰਟੀ ਇਹ ਗੱਲ ਕਹਿੰਦੀ ਹੈ ਵੀ ਇੱਥੇ ਕਾਨੂੰਨ ਲੈ ਕੇ ਆਵਾਂਗੇ ਬਾਹਰਲਾ ਬੰਦਾ ਜ਼ਮੀਨ ਨਾਲ ਲਵੇ ਬਾਹਰਲਾ ਨੌਕਰੀ ਨਾਲ ਲਵੇ ਤੇ ਬਾਹਰਲਾ ਵੋਟ ਨਾ ਬਣਾਵੇ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਉਹਨਾਂ ਨੂੰ ਅੱਗੇ